재미있다... <t> 감사 <shaan> <shaan> <t> <shaan> ਆ ਰਿਹਾ ਹੈ ਉਹ ਤੇ ਉਹ ਕੋਈ ਨਾ ਹਸਤਾ ਦਵਾਈਆ ਵਾਲਾਂ ਦੇ ਤਾਂ ਕੋਈ ਮੁਸ਼ਕਲ ਨਹੀਂ ਹੋਏਗੀ ਹਾਂਜੀ ਹਾਂ ਹਾਂ ਅਸੀਂ ਅੰਦਾਜ਼ਾ ਲਗਾ ਰਹੇ ਹਾਂ ਜਿਹੜੇ ਅੰਦਾਜ਼ਾ ਲਗਾ ਰਹੇ ਹਾਂ ਇਹ ਪਹੁੰਚਾ ਹੋ ਗਿਆ ਅੱਜ 11 ਤਰੀਕਾ ਸ੍ਰੀ ਪ੍ਰਮੋਦ ਮੰਦਿਰ ਸੰਗਾਨੀ ਕੌਲਾ ਬਟਾਲਾ ਉਹਦੇ ਵਿੱਚ ਆਪਾਂ ਆਏ ਆ ਇਹ ਕਿ ਬਖਤੂਰ ਨੂੰ ਮਿਲਿਆ ਤੇ ਬਹੁਤ ਸਾਰਾ ਲੋਕਾਂ ਦੇ ਨਾਲ ਬੜਾ ਬਹੁਤ ਅੱਛਾ ਅੱਜ ਬੜੀ ਖੁਸ਼ੀ ਵਾਲਾ ਦਿਨ ਹੈ ਕਿ ਸਾਡੇ ਨਗਰ ਪਰਾਲੇ ਦੇ ਵਿੱਚ ਮਹੱਲਾ ਕਨੀਲਕ ਦਾ ਆਗਾਜ਼ ਹੋਇਆ ਹੈ ਲੋਕਾਂ ਨੇ ਬਹੁਤ ਬੜੀ ਇਸ ਬਾਰੇ ਸੁਣਿਆ ਸੀਗਾ ਕਿ ਮਹੱਲਾ ਕਲੀਨਿਕ ਬਹੁਤ ਵੱਡੀ ਜਿਹੜੀ ਹੈ ਨਾਲ ਲੱਗਦੀ ਜਿਹੜੀ ਆਬਾਦੀ ਇਸ ਲੋਕੇਲਟੀ ਵਿੱਚ ਉਹਨਾਂ ਨੂੰ ਸਹੂਲਤ ਇੱਕ ਸਿਹਤ ਦੀ ਸਹੂਲਤ ਜਿੱਥੇ ਛਾਲੀ ਟੈਸਟ ਜਿਹੜੇ ਨੇ ਉਹ ਫ੍ਰੀ ਹੋਣੇ ਨੇ ਆਮ ਦੌਰ ਦੇ ਸਾਨੂੰ ਆਮ ਇਨੇ ਕੀ ਟੈਸਟਾਂ ਦੀ ਲੋੜ ਆਮ ਬਿਮਾਰੀਆਂ ਪੈਂਦੀ ਹੈਗੀ ਹੈ ਨਾਰਮਲੀ ਅਜੇ ਕਿਸੇ ਨੂੰ ਸੀਰੀਅਸ ਹੋਏ ਉਹਦੇ ਤੇ ਵੱਡੇ ਹਸਪਤਾਲ ਜਾਣਾ ਪਏਗਾ ਤੇ ਉਹ ਅੱਜ ਸਾਨੂੰ ਜਿਹੜੀ ਹੈ ਸਾਡੇ ਘਰ ਦੇ ਵਿੱਚ ਸਹੂਲਤ ਮਿਲੀ ਹੈ ਐਸ ਗੱਲ ਲਈ ਅਸੀਂ ਮਹਿਲ ਸਾਹਿਬ ਦਾ ਬਹੁਤ ਧੰਨਵਾਦੀ ਆਂ ਕਿਉਂਕਿ ਅਸੀਂ ਪਿੰਡ ਘਰਾਲਾ ਨਿਵਾਸੀਆਂ ਵੱਲੋਂ ਕੋਈ ਉਦੋਂ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਉਦੋਂ ਦਾ ਹੀ ਬੈਲ ਸਾਹਿਬ ਨੂੰ ਅਸੀਂ ਲਗਾਤਾਰ ਹੀ ਬੇਨਤੀਆਂ ਕੀਤੀਆਂ ਵੀ ਸਾਡਾ ਜਿਹੜਾ ਮਹੱਲਾ ਕਲੀਨਿਕ ਦੇ ਵਿੱਚ ਨੰਬਰ ਪਾਓ ਮਹੱਲਾ ਕਲੀਨਿਕ ਸਾਬਤ ਕਰੋ ਕਿਉਂਕਿ ਅਸੀਂ ਦਿੱਲੀ ਦੇ ਵਿੱਚ ਇਹਦੇ ਬਾਰੇ ਬਹੁਤ ਸੁਣਿਆ ਸੀ ਔਰ ਸਾਰੇ ਜਾਣਦੇ ਨੇ ਕਿ ਦੁਨੀਆ ਭਰ ਦੇ ਵਿੱਚ ਚਰਚਾ ਹੋਈ ਸੀ ਕਿ ਮਹੱਲਾ ਕਲੀਨਿਕ ਇੱਕ ਬਹੁਤ ਜ਼ਿਆਦਾ ਸਫਲ ਤਰੀਕਾ ਹੈਗਾ ਮਹੱਲੇ ਦੇ ਵਿੱਚ ਹੀ ਬਿਮਾਰੀਆਂ ਤਾਂ ਕਿ ਜੇ ਕਿਸੇ ਬਿਮਾਰੀ ਨੂੰ ਮੌਕੇ ਦੇ ਰੋਕ ਲੋ ਜਲਦੀ ਰੋਕ ਲੋ ਫੜ ਲੋ ਕਬੜੀ ਬਿਮਾਰੀ ਦਾ ਰੂਪ ਨੇ ਤਰਨ ਨਹੀਂ ਕਰ ਸਕਦੀ ਤੇ ਉਹ ਇਸ ਕਰਕੇ ਇਹ ਇੱਕ ਰੀਡ ਦੀ ਹੱਡੀ ਸਤਾਬਤ ਹੋਏਗੀ ਬਿਮਾਰੀਆਂ ਨੂੰ ਦੂਰ ਕਰਨ ਵਾਸਤੇ ਇਹਨਾਂ ਦੇ ਬਹੁਤ ਧੰਨਵਾਦੀ ਇਹਨਾਂ ਨੇ ਅੱਜ ਸਾਡਾ ਸੁਭਨਾ ਪੂਰਾ ਕਰਨ ਜਾ ਰਹੇ ਨੇ ਤੇ ਥੋੜੇ ਜਣਾਂ ਦਾ ਇਹਨਾਂ ਨੇ ਦੱਸਿਆ ਕਿ ਜਿਵੇਂ ਜਾਣਕਾਰੀ ਦਿੱਤੀ ਸਭ ਨੂੰ ਕਿ ਵੀ 15 ਅਗਸਤ ਦੇ ਸੀ ਉਹ ਜਿਹੜਾ ਇਲਾਜ ਜਿਹੜਾ ਹੈ ਉਹ ਚਾਲੂ ਕਰ ਦੇਾਂਗੇ ਜੀ ਇਹਨਾਂ ਦਾ ਬਕਾਇਦਾ ਉਦਘਾਟਨ ਹੋ ਜਾਏਗਾ ਥੈਂਕ ਯੂ ਮੈਡਮ ਮੈਂ ਆਪਣੇ ਇਲਾਕੇ ਆਈਟੀਆ ਵੱਲੋਂ ਸ਼੍ਰੀ ਰਮਨ ਬਾਜ ਜੀ ਦਾ ਇੱਥੇ ਜਿਹੜਾ ਪ੍ਰੋਜੈਕਟ ਲਿਆਂਦਾ ਵਾ ਇਦੇ ਵਾਸਤੇ ਇਹਨਾਂ ਨੂੰ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਇਹਨਾਂ ਦਾ ਔਰ ਸਾਰੀ ਸੰਗਤ ਜਿਹੜੀ ਆਈ ਹੋਈ ਆ ਉਹ ਸਾਰੀ ਸੰਗਤ ਨੂੰ ਵੀ ਵਧਾਈ ਦਿਨਾਂ ਵਾ ਇਸ ਕਰਕੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਚਿੱਕਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮੈਂ ਸਤਪਾਲ ਕੌਰ ਵਾਜਬਚਾਰ ਜਾਂ ਆਮ ਆਦਮੀ ਪਾਰਟੀ ਵੱਲੋਂ ਇਹ ਮੇਰੀ ਵਾਰਡ ਆ ਪਰ ਸਰ ਨੂੰ ਜਿਹੜਾ ਵੀ ਕੰਮ ਕਈਏ ਸਰ ਬੜੀ ਜ਼ਿੰਮੇਵਾਰੀ ਨਾਲ ਉਹ ਕਰਦੇ ਆ ਸੀਵਰੇਜ ਵੱਲੋਂ ਕਿਹਾ ਮੱਲਾ ਕਲੀਨਿੰਗ ਵੱਲੋਂ ਤੇ ਸਰ ਕਰਦੇ ਵੀ ਜੇਰਾ ਵੀ ਕੰਮ ਕਹੋਗੇ ਤੁਸੀਂ ਘਰ ਘਰ ਗਏ ਜੇ ਹਰ ਇੱਕ ਨਾ ਵਾਅਦਾ ਕੀਤਾ ਤੁਹਾਡਾ ਉਹ ਅਸੀਂ ਪੂਰਾ ਕਰਾਂਗੇ ਤੇ ਆਪਾਂ ਬਹੁਤ ਸਰ ਦਾ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਕਿ ਹਰ ਇੱਕ ਸਾਡਾ ਕੰਮ ਜਿਹੜਾ ਹੋਣਿਆ ਬੜਾ ਵਧੀਆ ਤਰੀਕੇ ਨਾਲ ਹੋ ਗਿਆ ਸੇਤ ਸੂਤਾ ਬਹੁਤ ਮਿਲਦੀਆਂ ਬਹੁਤ ਧੰਨਵਾਦ ਹੋ ਮੈਡਮ ਅੱਜ ਆਪਾਂ ਜਿਹੜਾ ਗੁਰਦਾਸਪੁਰ ਦਾ ਆਈਟੀਆ ਏਰੀਆ ਜਿਹਨੂੰ ਆਪਾਂ ਸ੍ਰੀ ਪ੍ਰਬੋਹ ਚੰਗਰ ਨਗਰ ਕਹਿੰਦੇ ਆ ਅੱਜ ਇਹ ਇਹਦਾ ਹਸਪੀਟਲ ਹੈ ਸ਼੍ਰੀ ਪ੍ਰਬੋਧ ਚੰਦਰ ਸਰਕਾਰੀ ਆਈ ਹਸਪੀਟਲ ਸ਼੍ਰੀ ਪ੍ਰਬੋਧ ਚੰਦਰ ਜੀ ਸਾਡੇ ਇਲਾਕੇ ਦੇ ਬਹੁਤ ਜਜ਼ਾਰੂ ਔਰ ਬਹੁਤ ਸਤਿਕਾਰਤ ਮੈਂ ਸਮਝਣਾ ਵੀ ਇਹੋ ਜੀ ਸ਼ਖਸੀਅਤ ਜਿਹਨਾਂ ਦਾ ਜਿੰਨਾ ਵੀ ਗੁਣ ਦੱਸਿਆ ਜਾਣ ਥੋੜੇ ਹੋਣਗੇ ਇਸ ਮੋਲਕ ਨੂੰ ਆਜ਼ਾਦ ਕਰਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਔਰ ਬਹੁਤ ਲੰਮਾ ਸਮਾਂ ਉਹਨਾਂ ਨੇ ਗੁਰਦਾਸਪੁਰ ਦੀ ਨੁਮਾਇੰਦਗੀ ਵੀ ਕੀਤੀ ਔਰ ਜਿੱਥੇ ਜਿੱਥੇ ਉਹਨਾਂ ਨੇ ਰਾਜਨੀਤੀ ਕੀਤੀ ਫ੍ਰੀडम ਮੂਵਮੈਂਟ ਦੇ ਵਿੱਚ ਅੱਗੇ ਹੋ ਕੇ ਹਿੱਸਾ ਲਿਆ ਉਹਦੇ ਨਾਲ-ਨਾਲ ਉਹਨਾਂ ਨੇ ਜਨ ਸੇਵਾ ਦੇ ਵੀ ਬਹੁਤ ਜ਼ਿਆਦਾ ਕੰਮ ਕੀਤੇ ਆ ਜਿਹੜਾ ਜਿੱਥੇ ਅਸੀਂ ਖੜੇ ਆ ਇਹ ਉਹਨਾਂ ਨੇ ਆਪਣੀ ਅਸ ਤੋਂ ਜ਼ਿਆਦਾ ਦੇ ਵਿੱਚੋਂ ਇਹ ਜਗਾ ਪੰਜਾਬ ਸਰਕਾਰ ਨੂੰ ਡੋਨੇਟ ਕੀਤੀ ਸੀਗੀ ਔਰ ਉੱਥੇ ਉਹਨਾਂ ਨੇ ਪ੍ਰਿਥਵੀ ਪ੍ਰਬੋਧ ਜਨ ਆਈ ਹਸਪੀਟਲ ਸ਼ੁਰੂ ਕੀਤਾ ਔਰ ਮੋਬਾਈਲ ਯੂਨਿਟ ਬਹੁਤ ਦੇਰ ਤੋਂ ਚੱਲਿਆ ਸਾਰੀ ਜਗ੍ਹਾ ਬੜੀ ਕਾਸਟੀ ਜਗ੍ਹਾ ਸੀ ਜੇ ਸੋਕੋ ਦੋਨਾਂ ਨੇ ਇਹ ਦਾਨ ਦੇਤੀ ਸੀ ਔਰ ਹਸਪੀਟਲ ਤੇ ਚੱਲ ਗਿਆ ਸੋ ਅੱਜ ਸਾਡੇ ਸਾਰੇ ਸਤਿਕਾਰਤ ਸਾਥੀ ਇਕੱਠੇ ਹੋਏ ਆ ਮੇਰੇ ਨਾਲ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਔਰ ਜਿਹਨਾਂ ਨੂੰ ਹਾਲ ਦੇ ਵਿੱਚ ਹੀ ਸੰਗਠਨ ਦਾ ਇੰਚਾਰਜ ਬਣਾਇਆ ਗੁਰਦਾਸਪੁਰ ਦਾ ਮੇਰੀ ਮੋਦ ਸ਼੍ਰੀ ਭਾਕਪੂਸ਼ਨ ਜੀ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਨੇ ਮੈਡਮ ਸਤਪਾਲ ਜੀ ਨੇ ਇੱਥੇ ਹਰਜਿੰਦਰ ਜੀ ਨੇ ਜਤਿੰਦਰ ਜੀ ਨੇ ਜਗਦੀਪ ਜੀ ਨੇ ਸਾਰੇ ਹੀ ਸਤਿਕਾਰਾਂ ਤੇ ਸਾਡੇ ਬਲੌਗ ਪ੍ਰਧਾਨ ਨੇ ਇੱਕੋ ਜੀ ਨੇ ਅੱਜ ਇੱਥੇ ਆਬ ਆਦਮੀ ਕਲੀਨਿਕ ਜਿਹੜਾ ਉਹ ਮਨਜ਼ੂਰ ਹੋ ਗਿਆ ਹੈ। ਅੱਛਾ। ਔਰ ਮੈਂ ਕਹਿੰਦਾ ਵੀ ਇਹ ਜਿਹੜਾ ਸਾਰਾ ਏਰੀਆ ਵਾ ਉਹ ਮਹਿਦਕਸ਼ਾ ਦਾ ਏਰੀਆ। ਕਿਉਂਕਿ ਇੱਥੇ ਆਈਟੀਆਈ ਏਰੀਆ, ਇਹਦੇ ਪਿਛਲੇ ਪਾਸੇ ਪੰਛੀ ਕੋਲਣੀ ਆ, ਅਗਲੇ ਪਾਸੇ ਬਰਿਆਰ ਪੈ ਜਾਂਦਾ। ਇਧਰੋਂ ਪਾਸੇ ਸਬਜ਼ੀ ਮੰਡੀ ਆ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ। ਦੂਸਰੇ ਪਾਸੇ ਦਾਰਾ ਮੰਡੀ ਆ। ਸੋ ਮੈਂ ਸਮਝਦਾ ਵੀ ਅੱਜ ਅਸੀਂ ਮਿਲ ਕੇ ਇਲਾਕੇ ਵੱਲੋਂ ਆਪਣੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਦਿਲ ਦੀਆਂ ਗ੍ਰਾਂਈਆਂ ਤੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਗੁਰਦਾਸਪੁਰ ਸ਼ਹਿਰ ਦੇ ਵਿੱਚ 7 ਆਮ ਆਦਮੀ ਕਲੀਨਿਕ ਦਿੱਤੇ ਨੇ ਔਰ ਉਹਦੇ ਵਿੱਚ ਆ ਇੱਕ ਕਲੀਨਿਕ ਜਿਹੜਾ ਵਾ ਉਹ ਸ਼੍ਰੀ ਪ੍ਰਬੋਧ ਚੰਦਰ ਆਈ ਹਸਪੀਟਲ ਦੇ ਵਿੱਚ ਖੁੱਲਣ ਜਾ ਰਿਹਾ ਤੁਸੀਂ ਦੇਖ ਰਹੇ ਹੋ ਕੰਮ ਸ਼ੁਰੂ ਹੋ ਗਿਆ ਕੰਮ ਦੀ ਔਰ ਇਹ ਜਿਹੜਾ ਕੰਮ ਹੈ ਇਹ ਤਕਰੀਬਨ ਡਾਕਟਰਾਂ ਕੋਲ ਜੀ ਦੇ ਕੇ ਦਾ 15 ਅਗਸਤ ਤੱਕ 15 ਅਗਸਤ ਤੱਕ ਕਪੜਾ ਦਸਤਾ ਕੰਪਲੀਟ ਹੋ ਰੇਗਾ ਜੀ ਔਰ ਪਰਮੇਸ਼ਵਰ ਕਿਰਪਾ ਕਰੇ ਅਸੀਂ ਉਸ ਤੋਂ ਬਾਅਦ ਲੋਕਾਂ ਨੂੰ ਸਰਪਿਤ ਕਰ ਦਵਾਂਗੇ ਔਰ ਇੱਥੇ ਹੁਣ ਲੋਕਾਂ ਨੂੰ ਜਿੱਥੇ ਅੱਖਾਂ ਦਾ ਇਲਾਜ ਹੁੰਦਾ ਸੀ ਉਹਦੇ ਨਾਲ ਨਾਲ ਜਿਹੜੀ ਜਨਰਲ ਬਿਮਾਰੀ ਆ ਉਹਦਾ ਇਲਾਜ ਵੀ ਫ੍ਰੀ ਜਿਹੜਾ ਇੱਥੇ ਸ਼ੁਰੂ ਹੋ ਜਾਏਗਾ ਪਰਮੇਸ਼ਵਰ ਕਿਸੇ ਨੂੰ ਬਿਮਾਰ ਨਾ ਪਾਵੇ ਕਿਤੇ ਲੋੜ ਨਾ ਪਵੇ ਪਰ ਜੇ ਲੋੜ ਪੈ ਗਈ ਹੁਣ ਤੇ ਹੁਣ ਇਹ ਸਮਝੋ ਵੀ ਲੋਕਾਂ ਨੂੰ ਆਪਣੀ ਆਮਦਨ ਦੇ ਵਿੱਚੋਂ ਸਿਹਤ ਸੇਵਾਵਾਂ ਦੇ ਖਰਚੇ ਦੀ ਲੋੜ ਨਹੀਂ ਉਹ ਭਾਰ ਅਰਵਿੰਦ ਕੇਜਰੀਵਾਲ ਜੀ ਔਰ ਭਗਵਾਨ ਤੁਮਾਰ ਜੀ ਨੇ ਆਪਣੇ ਤੇ ਲੈ ਲਿਆ ਔਰ ਇੱਥੇ ਤਕਰੀਬਨ 100 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਹੋਣਗੀਆਂ 46 ਤਰ੍ਹਾਂ ਦੇ ਟੈਸਟ ਨੇ ਫ੍ਰੀ ਹੋਣਗੇ 25 ਲੱਖ ਰੁਪਈਆ ਇੱਥੇ ਲੱਗੂਗਾ ਇਹਦੇ ਵਿੱਚ ਬਕਾਇਦਾ ਇੱਕ ਡਾਕਟਰ ਦਾ ਕਮਰਾ ਹੋਏਗਾ ਇੱਕ ਫਾਰਮੇਸੀ ਰੂਮ ਹੋਏਗਾ ਵੇਟਿੰਗ ਹਾਲ ਹੋਏਗਾ ਵਾਸ਼ਰੂਮ ਹੋਏਗਾ ਔਰ ਇਹ ਸਾਰੇ ਦਫਤਰ ਆਰਓ ਹੋਏਗਾ ਪਾਣੀ ਵਾਸਤੇ ਸਾਫ ਪਾਣੀ ਵਾਸਤੇ ਏਸੀ ਲੱਗਣਗੇ ਤਾਂ ਕਿ ਮਰੀਜ਼ਾਂ ਨੂੰ ਡਾਕਟਰ ਨੂੰ ਸਟਾਫ ਨੂੰ ਕੋਈ ਪ੍ਰੋਬਲਮ ਨਾ ਹੋਵੇ ਇਹਦੇ ਨਾਲ ਨਾਲ ਵੱਡੀ ਗੱਲ ਇਹ ਆ ਵੀ ਬਹੁਤ ਜ਼ਿਆਦਾ ਏਮਪਲੋਇਮੈਂਟ ਵੀ ਮਿਲੋਗੀ ਇੱਕ ਡਾਕਟਰ ਜੁਗ ਤੋਂਗਾ ਫਾਰਮਸਿਸਟ ਆਊਗਾ ਐਲਟੀ ਆਊਗਾ ਸੇਵਾਦਾਰ ਆਊਗਾ ਸੋ ਲੋਕਾਂ ਨੂੰ ਰੋਜੀ ਰੋਟੀ ਲਾਵੀ ਪ੍ਰਬੰਧ ਹੋਊਗਾ ਆ ਮੇਰੇ ਸਾਰੇ ਸਾਥੀ ਨੇ ਆ ਦੇਖੋ ਇੱਥੇ ਹੁਣ ਫ੍ਰੀ ਦਵਾਈਆਂ ਮਿਲਣੀਆਂ ਕਿਹੜਾ ਪਿੰਡਾ ਆਪਣਾ ਲਾਲਪੁਰਾ ਜੀ ਤੁਮ ਦੇਖੋ ਤੁਸੀਂ ਇੰਨੀ ਦੂਰੋਂ ਮਿਹਨਤ ਕਰ ਰਹੇ ਇੱਥੇ ਆਉਂਦੇ ਹੋ ਸੋ ਪਰਮੇਸ਼ਵਰ ਕਰੇ ਕਿ ਆ ਸਾਰੀਆਂ ਚੀਜ਼ਾਂ ਅੱਜ ਸਰਕਾਰ ਕਰ ਰਹੀ ਆ ਔਰ ਮੈਨੂੰ ਇਹ ਵੀ ਗੱਲ ਦੀ ਖੁਸ਼ੀ ਆ ਦੱਸ ਦਿਆਂ ਕਿ ਆ ਜਿਹੜਾ ਹੁਣ 10 ਲੱਖ ਰੁਪਏ ਵਾਲਾ ਬੀਮਾ ਉਹ ਵੀ 2 ਅਕਤੂਬਰ ਨੂੰ ਸ਼ੁਰੂ ਹੋ ਜਾਣਾ ਸੋ ਇਸ ਕਰਕੇ ਇਹ ਜਿਹੜਾ ਵਾਅਦਾ ਪੰਜਾਬ ਦੇ ਲੋਕਾਂ ਨਾਲ ਅਰਵਿੰਦ ਕੇਜਰੀਵਾਲ ਜੀ ਆ ਭਗਵੰਤ ਮਾਨ ਜੀ ਨੇ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਸਿਹਤ ਸੇਵਾਵਾਂ ਮਿਆਰੀ ਤੇ ਫਰੀਦ ਵਾਲੇ ਅੱਜ ਭਾਰਤ ਕੁਸ਼ਨ ਜੀ ਚੇਅਰਮੈਨ ਸਾਹਿਬ ਤੁਸੀਂ ਮੋਢੀ ਇਸ ਸੋਚ ਦੇ ਨਾਲ ਜੁੜਨ ਵਾਲੇ ਇਨਸਾਨ ਹੋ ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਹ ਸਾਰੇ ਵਾਦੇ ਜਿਹੜੇ ਨੇ ਪੂਰੇ ਹੋ ਰਹੇ ਨੇ ਔਰ ਇਹ ਮੇਰੇ ਮਨ ਦੀ ਬਰਾਤ ਸੀਗੀ ਮੈਂ ਬੇਨਤੀ ਕੀਤੀ ਪ੍ਰਭੋਤ ਚੰਦਰ ਜੀ ਦੇ ਸੁਪੁੱਤਰ ਸ਼੍ਰੀ ਅਸ਼ਵਨੀ ਕੁਮਾਰ ਜੀ ਨੂੰ ਔਰ ਉਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਜੀ ਇਹ ਤੇ ਕਰਨਾ ਬਹੁਤ ਖੁਸ਼ ਹੋਏ ਕਹਿ ਲੱਗੇ ਮਾ ਤੇ ਪਲੇ ਜਮਾਨੇ ਦੇ ਵਿੱਚ ਇਹ ਜਗਾ দান ਕਰਤੀ ਸੀਗੀ ਤੇ ਜਗਾ ਪਰਫੁੱਲਤ ਹੋਵੇ ਲੋਕਾਂ ਦੀ ਸੇਵਾ ਹੋਵੇ ਤਾਂ ਮੈਨੂੰ ਕੀ ਇਤਰਾਜ ਹੋ ਸਕਦਾ ਸੋ ਮੈਂ ਅੱਜ ਉਸ ਮਹਾਨ ਸ਼ਖਸੀਅਤ ਸ਼੍ਰੀ ਪ੍ਰਬੋਹ ਚੰਦਰ ਜੀ ਨੂੰ ਨਤਬਸਤਕ ਵੀ ਹੁੰਨਾ ਅਸੀਂ ਤੇ ਬਹੁਤ ਉਹਨਾਂ ਦੇ ਪਿਆਰ ਦਾ ਉਹਨਾਂ ਦੇ ਨੇਤਰ ਤੇ ਦਾ ਨਿਗਮਾਨਿਆ ਅੱਜ ਤੇ ਉਹ ਰੋਲ ਮਾਡਲ ਹੀ ਬਣਨੇ ਬਾਦ ਹੋਵੇ ਜਿਹੋ ਜੇ ਰੋਲ ਮਾਡਲ ਸ਼੍ਰੀ ਪ੍ਰਬੋਹ ਚੰਦਰ ਜੀ ਵਰਗੇ ਇਨਸਾਨ ਸੀਗੇ ਅੱਜ ਉਹਨਾਂ ਤੋਂ ਉਹਨਾਂ ਦੀ ਜ਼ਿੰਦਗੀ ਤੋਂ ਸਾਨੂੰ ਸੇਧ ਵੀ ਲੈਣੀ ਚਾਹੀਦੀ ਆ ਔਰ ਜਿਹੜੇ ਦਰਸਾਏ ਰਸਤੇ ਨੇ ਉਹਨਾਂ ਦੇ ਉੱਪਰ ਚੱਲਿਏ ਕਿਉਂਕਿ ਇਹ ਨਾ ਸਖਸੀਤਾ ਕਰਕੇ ਹੀ ਅੱਜ ਅਸੀਂ ਆਜ਼ਾਦ ਹਿੰਦੁਸਤਾਨ ਦੇ ਵਿੱਚ ਤਾਦਾ ਹੋਦਾ ਤੇ ਬਦਲ ਬਦਲ ਦਾ ਮੌਕਾ ਮਿਲਿਆ ਸੋ ਪਰਮੇਸ਼ਵਰ ਕਿਰਪਾ ਕਰੇ ਸੋ ਆਈਟੀਆਈ ਵਾਲਿਓ ਆਲੋ ਤੁਹਾਨੂੰ ਸੇਵਾਂ ਵੀ ਦੇਤੀਆਂ ਨੇ ਤੇ ਬਹੁਤ ਜਲਦੀ 7 ਕਰੋੜ ਰੁਪਏ ਦਾ ਸੀਵਰੇ ਜਿਹੜਾ ਉਹਦਾ ਕੰਮ ਇੱਥੇ ਸ਼ੁਰੂ ਕਰਾ ਲਿਆ ਔਰ ਆ ਗਏ 2 ਮਹੀਨੇ ਸੀਗੇ ਮਨੂੰ ਇੱਕ ਗੱਲ ਦਾ ਮਾਣ ਆ ਤੇ ਪਰਮੇਸ਼ਵਰ ਦਾ ਧੰਨਵਾਦ ਆ ਵੀ ਪਰਮਾਤਮਾ ਨੇ ਉਹ ਕੰਮ ਸਾਡੇ ਕੋਲ ਕਰਾਏ ਜੋ ਪਿਛਲੀਆਂ ਸਰਕਾਰਾਂ 15-15 ਸਾਲਾਂ ਜੇ ਨਹੀਂ ਕਰ ਸਕੀਆਂ ਉਹਨਾਂ ਦਾ ਨੇਤ੍ਰਤਵ ਉਹ ਹਾਲੇ ਤੱਕ ਧਿਆਨ ਹੀ ਨਹੀਂ ਆਇਆ ਸੋ ਅੱਜ ਇਹ ਵੀ ਪਰਮੇਸ਼ਵਰ ਦੀ ਕਿਰਪਾ ਹੋਵੇ ਉਹ ਹੀ ਪਾਖ ਲਾਉਂਦਾ ਪਰਮਾਤਮਾ ਦੀ ਮਿਹਰ ਦੇ ਨਾਲ ਹੀ ਇਹ ਗੱਲਾਂ ਹੁੰਦੀਆਂ ਨੇ ਔਰ ਦੂਜੀ ਗੱਲ ਸਾਡਾ ਮੁੱਖ ਮੰਤਰੀ ਪੰਜਾਬ ਨੂੰ ਇੱਕ ਇਹੋ ਜਿਹਾ ਮਿਲਿਆ ਜਿਹੜਾ ਆਮ ਇਨਸਾਨ ਆ ਤੇ ਮੈਂ ਕਈ ਵਾਰੀ ਕਹਿੰਨਾ ਵੀ ਇਹ ਮੁੱਖ ਮੰਤਰੀ ਹੋਣਾ ਜਿਹੜਾ ਕਈ ਫੜ ਕੇ ਨੱਕੇ ਮੋੜਦਾ ਰਿਹਾ ਤੇ ਜਿਹੜਾ ਕਈ ਫੜ ਕੇ ਨੱਕੇ ਮੋੜੇ ਉਹਨੂੰ ਪੰਜਾਬ ਦੀ ਕੱਲੀ ਗੱਲੀ ਗੱਲ ਦਾ ਪਤਾ ਪੰਜਾਬ ਦੀ ਖਲੋਂਦਾ ਪੰਜਾਬੀਆਂ ਦੀ ਖਲੋਂਦਾ ਸੋ ਪਰਮੇਸ਼ਰ ਕਿਰਪਾ ਕਰੇ ਤੁਸੀਂ ਹੱਸਦੇ ਵਸਦੇ ਰਹੋ ਇਥੋਂ ਦਾ ਇਲਾਕਾ ਵਧੇ ਸਾਡਾ ਐਂਟਰੈਂਸ ਆਏ ਸ਼ਹਿਰ ਗਿਲਦਾਸਪੁਰ ਦੀ ਸਾਡਾ ਸਿਰ ਦਾ ਤਾਜ ਆਈਟੀਆਈ ਸੋ ਪਰਮੇਸ਼ਰ ਕਰੇ ਇੱਥੇ ਖੂਬ ਲੋਕਾਂ ਨੂੰ ਸ਼ਿਫਾ ਮਿਲੇ ਤੇ ਤੁਹਾਨੂੰ ਇੱਥੇ ਸਾਰੀ ਸਹੂਲਤ ਜਿਹੜੀ ਆ ਉਹ ਮਿਲੂਗੀ ਤੁਹਾਡਾ ਧੰਨਵਾਦ